ਸੱਚੀ ਕਾਲ ਦੀ ਸਾਰੇ ਅਨੁਭਵ ਅੱਜ ਜਿਹੜਾ 12 ਤਰੀਕ ਹੈ ਅਪ੍ਰੈਲ ਮਹੀਨੇ ਦੀ ਔਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਕ ਮੈਂ ਸਮਝਦਾ ਮੈਂ ਸਮੇਂ ਤੱਕ ਯਾਦ ਰਹਿਊਗੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਈਅንስ ਦੇ ਪ੍ਰਚਾਰ ਵਾਸਤੇ ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ ਕਾਂਗਰਸ ਦੇ ਗੱਠ ਜੋੜ ਦੇ ਪ੍ਰਚਾਰ ਵਾਸਤੇ ਅੱਜ ਆਸਾਮ ਚਲੇ ਆਏ ਉਸ ਧਰਤੀ ਤੇ ਚੱਲੇ ਆ ਜਿੱਥੇ ਅੱਜ ਤੋਂ 1 ਸਾਲ ਪਹਿਲਾਂ ਇੰਨੇ ਪੰਜਾਬ ਦੇ ਨੌਜਵਾਨਾਂ ਨੂੰ ਦਿਵੜੂਗੜ ਦੀ ਜੇਲ੍ਹ ਪਹੁੰਚਾਇਆ ਉਸ ਸ਼ਾਮ ਦੀ ਧਰਤੀ ਚੱਲੇ ਵੈਸੇ ਮਾਨ ਸਾਹਿਬ ਜੀ ਤੁਹਾਨੂੰ ਮਾੜੀ-ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਹਾਂ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ ਐਨਏਐਸਲ ਹੌਣ ਦਾ ਫੈਸਲਾ ਵੀ ਵਾਪਸ ਲਓ ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾ ਨੂੰ ਚਾਹੇ ਉਹ ਅਮਰਿਤਪਾਲ ਦੀ ਮਾਂ ਚਾਹੇ ਉਹ ਬੱਪਲਪ੍ਰੀਤ ਦੇ ਮਾਤਾ ਜੀ ਨੇ ਉਹਨਾਂ ਦੇ ਵੀ ਤੁਸੀਂ ਆ ਕੇਸ ਬਣਾ ਕੇ ਸੱਤਕਵੰਜਾ ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅਨ ਆਰਡਰ ਖਰਾਬ ਹੁੰਦਾ ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਕਿ ਮਾਦਾ ਵੀ ਬਹੁਲ ਖਰਾਬ ਕਰ ਸਕਦੀਆਂ ਮਗਰ ਅੱਜ ਚਲੋ ਇਹ ਤਾਂ ਗੱਲ ਸਮਝ ਨਹੀਂ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ ਪਹਿਲਾਂ ਹਰਿਆਣਾ ਗਏ ਫਿਰ ਦਿੱਲੀ ਗਏ ਹੁਣ ਅਸਾਮ ਚੱਲੇ ਹੋ ਇਸ ਆਮ ਚੱਲੇ ਹੀ ਹੋ ਜੇ ਕੇਜਰੀਆਲ ਦੀ ਰਿਹਾਈ ਮੰਗ ਸਕਦੇ ਹੋ ਸ਼ਰਾਬ ਕੋਟਾਲੇ 'ਚ ਜਾਂ ਸ਼ਹੀਦ ਭਗਤ ਸਿੰਘ ਖਟਕਰ ਕਲਾ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਕੋਟਾਲੇ ਦੀ ਵਾਸਤੇ ਤੁਸੀਂ ਆਪ ਦਾ ਇਹ ਮਰਨਵਾਤ ਰੱਖ ਸਕਦੇ ਹੋ ਜਾਂ ਅੰਛਲ ਰੱਖ ਸਕਦੇ ਹੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਇਕੱਲਾ ਨਾਰਾ ਨਹੀਂ ਮਾਰੂਗੇ ਆਪ ਦਾ ਗਲਤ ਫੈਸਲਾ ਐਨਐਸਏ ਲਾਉਣ ਦਾ ਫੈਸਲਾ ਦੀਸ ਡ੍ਰੈਕੋਨੀਅਨ ਲਾਜ਼ ਇੱਕ ਕਰਾਲੇ ਕਾਨੂੰਨ ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣਕਰ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸ ਲਾਉਂਗੇ ਔਰ ਜਿਹੜੇ ਉਹ ਸਾਡੇ ਉਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਰਨਲ ਡਾਇਰ ਬਣੇ ਹੋ ਕੱਲ ਤਾਂ ਪੈਗ ਲਾਏ ਪੈਗ ਲਾ ਕੇ ਖਾਦੀ ਪੀਤੀ ਜ ਬਹੁਤ ਕੁਝ ਭੁੱਲ ਗਏ ਨਲਾ ਦਾ ਅੱਜ ਚੁਇਰ ਚੜੀ ਐ ਉਤਰੀ ਵੀ ਹੋਣੀ ਮਾੜਾ ਮਾਰਕਾ ਵੀ ਪੀ ਲਿਆ ਹੁਣ ਉਹਦਾ ਵੀ ਕੱਲ ਅਸਰ ਸੀ ਅੱਜ ਪੈਗ ਉਤਰ ਵੀ ਗਏ ਹੋਣੇ ਇਸ ਲਈ ਸੋਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ ਪੰਜਾਬੀਅਤ ਪੰਜਾਬ ਦੇ ਭਲੇ ਦੀ ਕਿਸਾਨ ਦੀ ਪੰਜਾਬੀ ਜੇ ਵਸਦੇ ਪੰਜਾਬ ਚ ਵਸਦੇ ਪੰਜਾਬੀਆਂ ਦੀ ਕੋਈ ਗੱਲ ਚੱਜ ਦੀ ਕਰੋਗੇ ਬਹੁਤ ਬਹੁਤ ਧੰਨਵਾਦ ਸੱਚੀ ਗੱਲ